ਜਿਹੜਾ ਐਸਆਈਆਰ ਨੰਬਰ 166/24 ਹੈ ਉਹਦੇ ਚ ਕੀ ਉਸਡ ਹੈਗਾ ਸਾਹਿਲ ਅਲੈਸ ਕਾਲੂ ਉਹਦੇ ਤੇ ਆਲਰੇਡੀ 21 ਪਰਚੇ ਸੀਗੇ 307 ਦੇ ਵੀ 379 ਬੀ ਦੇ ਵੀ ਪਰਚੇ ਸੀ ਨਾਲ ਐਨਡੀਪੀਐਸ ਐਕਟ ਦੇ ਪਰਚੇ ਸੀ ਉਤੇ ਇੱਕ ਪਰਚਾ ਸੀਗਾ 452 ਤੇ 423 ਦਾ ਤੇ ਥਾਣੇ ਦੀ ਪੁਲਿਸ ਉਹਨੂੰ ਰੈਸਟ ਕਰਨ ਗਈ ਸੀ ਅੰਡਰ ਦ ਡਾਇਰੈਕਸ਼ਨਸ ਆਫ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦਾ ਕੁਰ ਪ੍ਰੀਤ ਸਿੰਘ ਪੁਲਰ ਸਾਹਿਬ ਤੇ ਜਦੋਂ ਅਰੈਸਟ ਕਰਨ ਗਈ ਤੇ ਉਹ ਕਾਲੂ ਭੱਜਿਆ ਆਪਣੇ ਉਥੋਂ ਤੇ ਸਾਡੀ ਟੀਮ ਨੇ ਉਹਨੂੰ ਅਰੈਸਟ ਕਰ ਲਿਆ ਤੇ ਜਦੋਂ ਉਹਨੂੰ ਅਰੈਸਟ ਕੀਤਾ ਉਹਦੀ ਸਰਚ ਵਿੱਚੋਂ ਜਮਤ ਤਲਾਸ਼ੀ ਵਿੱਚੋਂ ਉਹ ਉਤੋਂ ਹੀਰੋਇਨ ਵੀ ਮਿਲੀ 265 ਗ੍ਰਾਮ ਹੀਰੋਇਨ ਮਿਲੀ ਤੇ ਜਿਹੜੇ 452 ਤੇ 23 ਦੇ ਪਰਚੇ ਵਿੱਚ ਅਰੈਸਟ ਤਾਂ ਅਸੀਂ ਪਾਈ ਹੈ ਨਾਲ ਜਿਹੜਾ ਆ ਵਾਲਾ ਹੈਗਾ ਇੱਕ ਨਵਾਂ ਪਰਚਾ ਵੀ ਉੱਤੇ ਦਰਜ ਰਜਿਸਟਰ ਹੋਇਆ ਹੈ ਤੇ ਐ ਬੇਸਿਕਲੀ ਆਪਣਾ ਗਵਾਲ ਮੰਡੀ ਏਰੀਆ ਦੇ ਵਿੱਚ ਜ਼ਿਆਦਾ ਆਪਰੇਟ ਕਰਦਾ ਸੀ ਤੇ ਸਾਰਿਆਂ ਨੂੰ ਉੱਥੇ ਹੀ ਇਹ ਸਪਲਾਈ ਕਰਦਾ ਸੀ ਤੇ ਇਹਨੂੰ ਆਪਣਾ ਫੜਕੇ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਸਰ ਇਹ ਉਹ ਵੀ ਮਾਮਲਾ ਜਿਹਦੇ ਵਿੱਚ ਇੱਕ ਪੁਲਿਸ ਕੌਜੀ ਇੰਜਰਡ ਹੋਇਆ ਸੀ ਉਹ ਹੀ ਹੈ ਜੀ ਜਿਹੜੇ ਉਹਨੂੰ ਫੜਦੇ ਫੜਦੇ ਜਿਹੜਾ ਹਾਂ ਜੀ ਬਿਲਕੁਲ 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 ਠੀਕ ਹੈ ਉਹ ਹੀ ਹੈ ਜੀ ਜਿਹਦੇ ਮਾਮਲੇ ਦੱਸੇ ਪਹਿਲਾਂ ਇਹਦੇ ਤੇ 21 21 ਮੁਕਦਮੇ ਹੋਰ ਦਰਜ ਹੈਗੇ ਜੀ

ਹਾਂਜੀ ਹਾਂਜੀ ਪਰਿਵਾਰਿਕ ਬੈਕਗ੍ਰਾਉਂਡ ਤੇ ਕੁਝ ਪਰਿਵਾਰਿਕ ਜਿੱਤੇ ਇੱਕੀ ਮਕਦਮੇ ਦਰਜ ਨੇ ਨਟੋਰੀਅਸ ਬੰਦਾ ਹੀ ਹੈ ਜੀ ਇੱਕ ਜਿਹੜਾ ਦੂਸਰਾ ਮਕਦਮਾ ਹੈਗਾ ਇਸ 57/24 ਉਹਦੇ ਚ ਗੌਰਵ ਤੇ ਸੰਦੀਪ ਅਸੀਂ ਗ੍ਰਿਫਟਾਰ ਕੀਤੇ ਹੈ ਉਹਨਾਂ ਦੀ ਏਜ ਹੈਗੀ 20 ਤੋਂ 21 ਸਾਲ ਲੱਗੀ ਹੈ ਉਹਨਾਂ ਤੋਂ ਰਿਕਵਰੀ ਅਸੀਂ ਕੀਤੀ ਹੈ ਇੱਕ ਐਕਟਿਵਾ ਇੱਕ ਮੋਟਰਸਾਈਕਲ ਦੀ ਕੀਤੀ ਹੈ ਇੱਕ ਮੋਬਾਈਲ ਫੋਨ ਤੇ ਇੱਕ ਪਿਸਟਲ ਤੇ ਦੋ ਰਾਉਂਡ ਦੀ ਅਸੀਂ ਰਿਕਵਰੀ ਕੀਤੀ ਹੈ ਨਾ ਵਕਵਕ ਮੁਕਦਮੇ ਦਰਜ ਹੈਗੇ ਆ 307 ਦੇ ਵੀ ਹੈਗੇ ਤੇ 379 ਬੀ ਦੇ ਵੀ ਹੈਗੇ ਤੇ ਬੇਸਿਕਲੀ ਨਸ਼ੇੜੀ ਹੈਗੇ ਆ ਇਹਨਾਂ ਦਾ ਜੋ ਸੰ ਪ੍ਰੀਲੀਮਿਨਰੀ ਇਨਕੁਆਇਰੀ ਪਰ ਅਪਰ ਚੱਲੀ ਹੈ ਇਹਨਾਂ ਦਾ ਇੱਕ ਹੋਰ ਸਾਥੀ ਹੈ ਉਹ ਵੀ ਗ੍ਰਿਫਤਾਰ ਕਰਨਾ ਹਾਲੇ ਬਾਕੀ ਹੈ ਤੇ ਅਸੀਂ ਟੀਮਸ ਬਣਾ ਕੇ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰਾਂਗੇ ਇਹਨਾਂ ਦੀ ਉਮਰ 21 ਸਾਲ ਹੈ ਜੀ ਹਾਂਜੀ ਸਰ ਇਹ ਪੜੇ ਲਿਖਿਆ ਹੈ ਜਾਂ ਪੜੀ ਜੀ ਨਹੀਂ ਇਹ ਕੋਈ 10ਵੀਂ ਪਾਸ ਹੈ ਕੋਈ 8ਵੀਂ ਪਾਸ ਹੈ ਜੀ ਇੰਨੇ ਕਰਦੇ ਸੀ ਕਿ ਬੇਸਿਕਲੀ ਜਿੰਨਾ ਤੇ ਇੰਨੇ ਮੁਕਦਮੇ ਦਰਜ ਨੇ ਜ਼ਿਆਦਾਤਰ 스내ਚਿੰਗ ਤੇ ਨੋਟੋਰੀਅਸ ਐਕਟੀਵਿਟੀਜ਼ ਦੀ ਚੀਜ਼ ਥੋੜੇ ਹਾਂਜੀ ਉਹਦੇ ਨਾਲ ਜਿਹਨਾਂ ਨੇ ਕੋਈ ਵਾਅਦਾ ਕੀਤਾ ਉਹ ਹਲੇ ਸੀ ਐਕਸਪਲੋਰ ਕਰ ਰਹੇ ਹਲੇ ਸੀ ਹਲੇ ਸਾਡੇ ਨੋਟਿਸ ਵਿੱਚ ਨਹੀਂ ਆਇਆ ਇਸ ਦਾ ਦੇਸੀ ਆ ਜਾਂ ਕਿਸੇ ਦਾ ਇਹ ਕੰਟਰੀ ਮੇਡ ਹੈ ਜੀ ਕੰਟਰੀ ਮੇਡ ਹੈ ਠੀਕ ਹੈ ਥੈਂਕ ਯੂ ਜੀ